ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਸੁਣਾਓ, ਸਿਹਤਾਂ ਠੀਕ ਹੈ ਜੀ? ਅੱਜ ਜਾ ਰਹੇ ਹਾਂ ਆਪਾਂ ਆਰਟ Goraya ਵਾਲੇ ਵੀਰ ਨਾਲ Goraya। ਕੀ ਹਾਲ ਹੈ ਵੀਰ?
ਬਹੁਤ ਸੋਹਣਾ ਭਾਜੀ, ਬਹੁਤ ਵਧੀਆ।
ਵਧੀਆ। ਤੇ ਕਿੱਥੇ ਜਾ ਰਹੇ ਆ ਵੀਰ?
ਤੇ ਅੱਜ ਆਪਾਂ Param ਆਇਆ ਸ਼ਹਿਰ Goraya ਵਿੱਚ ਤੇ ਥੋੜਾ ਘਰੇ ਕੰਮ ਸੀ ਮੇਰੇ ਨਾਲ, ਤੇ ਬਾਕੀ ਜੁੜ ਜਾਓ, ਗੱਲਬਾਤ ਕਰਦੇ ਥੋੜੀ ਦੇਰ ਬਾਅਦ।
ਗੱਲਬਾਤ ਕਰਦੇ ਆ ਤੁਹਾਡੇ ਨਾਲ, ਠੀਕ ਹੈ ਜੀ। ਵੀਰ ਦੇ ਘਰ ਵੱਲ ਨੂੰ ਜਾ ਰਹੇ ਆ ਅਸੀਂ, ਦੇਖੋ।
ਇੱਧਰ ਆ ਕੇ ਆਹ ਚੜਾਈ ਕਰਨੀ।
ਠੀਕ ਹੈ ਜੀ, ਇੱਧਰ ਵੀਰ ਦਾ ਘਰ ਆ, ਬਾਈਕ ਤੇ ਆ ਅਸੀਂ, ਠੀਕ ਹੈ ਜੀ। ਬਾਕੀ ਤੁਹਾਡੇ ਸਾਹਮਣੇ ਹੀ ਆ। ਤੇ ਬਾਕੀ ਪਿੱਛੇ ਵੀ ਬਾਈਕ ਤੇ
ਹੌਲੀ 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 ਹੌਲੀ
ਸਾਡੇ ਘਰੇ
ਹੌਲੀ ਹੌਲੀ।
ਇਹ ਵੀਰ ਦਾ ਇਹ ਆ ਘਰ, ਇਹ ਆ ਘਰ ਵੀਰ ਦਾ, ਠੀਕ ਹੈ ਜੀ।
ਹੈਲੋ, ਹਾਂ ਮੈਂ ਆ ਗਿਆ ਵਾਂ, ਕਿੰਨਾ ਚਾਹੀਦਾ? ਕਿਲੋ ਕੁ ਲਿਆਉਣਾ।
ਤੇ ਬਾਕੀ ਤੁਹਾਡੇ ਸਾਹਮਣੇ ਹੀ ਆ।
ਠੀਕ ਆ,
ਠੀਕ ਆ, ਹੁਣ ਜਾਵਾਂਗੇ ਆਪਾਂ ਅੰਦਰ, ਵੜ ਜਾਓ ਲਾਈਵ ਤੇ, ਫੇਰ ਤੁਹਾਨੂੰ ਦਿਖਾਉਂਦੇ ਆ ਘਰ, ਠੀਕ ਹੈ ਵਗੈਰਾ।
ਆ ਗਿਆ ਆ ਗਿਆ।
ਰੁਕ ਜਾਓ ਥੋੜ੍ਹਾ ਟਾਈਮ। ਚੱਲ ਅੱਛਾ, ਇਹ ਵੀਰ ਦਾ ਘਰ ਸੀ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ। ਤੇ ਰਾਖੀ ਰੁਖੀ ਮਾਰ ਗੇਟ। ਪਹਿਲੀ ਵਾਰ ਵੀਰ ਦੇ ਘਰਾਂ ਮੂਹਰੇ ਆਏ ਜੀ।
ਮਾਂਗਾਪਤੀ ਮਹੱਲਾ, ਮਾਂਗਾਪਤੀ ਮਹੱਲਾ Goraya.
ਮਾਗਾ ਬੱਤੀ ਮੁਹੱਲਾ ਜੀ Goraya, ਠੀਕ ਹੈ ਜੀ। ਬਾਕੀ ਤੁਹਾਡੇ ਸਾਹਮਣੇ ਗੱਲਬਾਤ ਕਰਦੇ ਆ, ਕਰਦੇ ਦਿਖਾਉਂਦੇ ਵੀਰ ਦੀ ਚਾਬੀ ਫੜਾਉਣ ਆਏ ਸੀ ਘਰੇ, ਮੈਂ ਕਿਹਾ ਚੱਲ ਜਾਇਆ ਠੀਕ ਹੈ ਜੀ। ਤੇ ਵੀਰ ਦਾ ਕੰਮ ਸੀ ਜਾਗੋ ਦਾ, ਜਾਗੋ ਫੜਾਉਣੀ ਸੀ, ਠੀਕ ਹੈ ਜੀ। ਤੇ ਇੱਧਰ ਗੁਰਦੁਆਰਾ ਬਾਬਾ ਜੀ ਦਾ, ਠੀਕ ਹੈ ਜੀ। ਤੇ ਹੁਣ ਆਪਾਂ ਜਾ ਕਿੱਥੇ ਰਹੇ ਆ ਵੀਰ?
ਹੁਣ ਆਪਾਂ ਜਾ ਰਹੇ ਹਾਂ ਫਾਟਕੋਂ ਪਾਰ,
ਹਾਂ,
ਜੇ ਕੋਈ ਨਵਾਂ ਧਾਮਾ ਜਾਂ ਤਾਂ ਦੇਖਣਾ ਤਾਂ ਚੱਲਦੇ ਹਾਂ ਗਰਾਊਂਡ ਵੱਲ।
ਅੰਦਰ ਮਿਲੂਗਾ ਕੋਈ ਫੰਕਸ਼ਨ?
ਹਾਂ, ਗਰਾਊਂਡ 'ਚ ਤਾਂ ਵਧੀਆ ਮਾਹੌਲ ਆ, ਮਤਲਬ ਵਿਊ ਬਹੁਤ ਸੋਹਣਾ।
ਨਹੀਂ ਆਵੇ।
ਹਾਂ, ਸਾਡੇ ਸ਼ਹਿਰ Goraya ਦੀ ਮਤਲਬ ਇਤਿਹਾਸਿਕ ਗਰਾਊਂਡ ਆ, ਦੁਸਹਿਰਾ ਗਰਾਉਂਡ। ਪਿਛਲੇ ਸਾਲ, ਇੱਕ ਸਾਲ ਤੋਂ ਖਰਾਬ ਸੀਗੀ ਚੱਲ ਰਹੀ, ਤੇ ਹੁਣ ਵਧੀਆ ਹੋ ਗਈ ਆ। ਤੇ ਫੁੱਟਬਾਲ ਦੇ ਕਾਫੀ ਮੈਚ ਹੁੰਦੇ ਆ ਤੇ ਬਹੁਤ ਘੈਂਟ ਆ ਜਾ ਕੇ ਤੁਹਾਨੂੰ।
ਹੁਣ ਤੁਹਾਨੂੰ ਦਿਖਾਉਂਦੇ ਆ ਗਰਾਊਂਡ। ਪਹਿਲਾਂ ਮੈਕ ਲਾਉਣ ਦਿਓ, ਮੈਕ 'ਚ ਸਹੀ ਆਵਾਜ਼ ਆਊਗੀ ਹੈ ਨਾ। ਲੱਗ ਗਿਆ ਮੈਕ। ਹਾਂ, ਤੁਹਾਨੂੰ ਦਿਖਾਉਣ ਜਾ ਰਹੇ ਆ Goraya ਦੀ ਗਰਾਊਂਡ ਜੀ, ਜਿੱਥੇ ਦੁਸਹਿਰਾ ਲੱਗਦਾ, ਠੀਕ ਹੈ ਜੀ। ਬਹੁਤ ਹੀ ਦੂਜਾ ਆਹ ਦੇਖੋ, ਉਧਰ ਨੂੰ ਜਾ ਰਹੇ ਆ, ਬਹੁਤ ਹੀ ਕਹਿੰਦੇ।
ਸਾਹਮਣੇ ਆ ਆਜਾ। ਹਾਂਜੀ, ਹੋਰ ਕੀ ਕਹਿਣਾ ਚਾਹੁੰਦੇ?
ਮੈਂ ਬਸ ਕਹਿਣਾ ਚਾਹੁੰਦਾ ਵਾਂ, ਇਹ ਆਪਣੀ ਗਰਾਊਂਡ ਆ ਸ਼ਹਿਰ Goraya ਦੀ, ਬਹੁਤ ਹੀ ਪੁਰਾਣੀ ਇਤਿਹਾਸਿਕ। ਤੇ ਇੱਧਰ ਜਿਹੜੇ ਪਲਾਂਟ ਆ ਨਵੇਂ ਬਣੇ ਘਰ ਤੇ ਪਲਾਂਟ ਕੱਟ ਹੋਏ ਆ, ਤੇ ਇੱਧਰ ਗਰਾਊਂਡ ਆ ਬਹੁਤ ਸੋਹਣੀ।
ਹਾਂ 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 ਹਾਂ
ਤੇ ਆਪਾਂ ਬਚਪਨ 'ਚ ਇੱਥੇ ਖੇਡਦੇ ਸੀ, ਦੁਸਹਿਰਾ ਦੇਖਦੇ ਸੀ, ਤੇ ਬਚਪਨ ਤੋਂ ਹੀ ਹੁਣ ਆਪਾਂ ਵੱਡੇ ਹੋ ਚੁੱਕੇ ਆ, 25-26 ਸਾਲ ਦੇ ਹੋ ਚੁੱਕੇ ਆ।
ਹਾਂ ਹਾਂ,
ਬਾਕੀ ਤੂੰ ਆਪਣੀ ਗਰਾਊਂਡ ਦਿਖਾ ਵਿਊ ਵਧੀਆ ਸਾਰੇ ਆਡੀਅੰਸ ਨੂੰ, ਤੇ ਆਪਣੇ ਚੈਨਲ PB 08 Wale ਬਾਈ ਨੂੰ ਸਪੋਰਟ ਕਰਿਓ, ਤੇ ਜਿੰਨੀਆਂ ਵੀ ਵੀਡੀਓ ਪਾਉਂਦਾ ਬਹੁਤ ਮਿਹਨਤ ਕਰਦਾ ਭਰਾ।
ਸਹੀ ਆ। ਹਾਂ, ਵੀਰ ਦੇ ਚੈਨਲ ਨੂੰ ਮੈਂਸ਼ਨ ਕਰ ਦਾਂਗੇ, ਉਹ ਵੀ ਸਪੋਰਟ ਕਰਿਓ, ਠੀਕ ਹੈ ਜੀ। ਆ ਵੀਰੋ ਵਧੀਆ ਗਰਾਊਂਡ, ਠੀਕ ਹੈ ਜੀ, ਫੁੱਟਬਾਲ ਖੇਲਣ ਲਈ। ਦੇਖੋ ਕਿੰਨੀ ਵਧੀਆ Goraya ਦੀ ਗਰਾਊਂਡ ਬਣਾਈ ਆ। ਦੁਸਹਿਰਾ ਆ ਉੱਥੇ, ਇੱਥੇ ਦੁਸਹਿਰਾ ਲੱਗਦਾ ਹੁੰਦਾ ਉੱਦਾਂ ਵੀਰੋ, ਠੀਕ ਹੈ ਜੀ। ਥੱਲੇ ਘਾਹ ਵੀ ਦੂਜਾ ਕੀਤਾ ਆ ਸਾਰਾ ਹੀ, ਠੀਕ ਆ। ਉੱਧਰਲੀ ਸਾਈਡ ਵੀ ਤੁਹਾਨੂੰ ਜਾ ਕੇ ਦਿਖਾ ਲਾਂਗੇ ਪੂਰਾ ਹੀ। ਆਹ ਜਾਣੀ ਕਿ ਮੈਟ ਮੂਟ ਜਿੱਦਾਂ ਫੁੱਟਬਾਲ ਵਗੈਰਾ ਖੇਲਣ ਲਈ, ਮੈਚ ਵਗੈਰਾ ਖੇਲਣ ਲਈ, ਠੀਕ ਹੈ ਜੀ, ਸਾਰਾ ਹੀ। ਤੇ ਹਾਂਜੀ, ਸ਼ੂਟ ਕਰਦੇ ਭਾਜੀ, YouTube 'ਤੇ ਭਾਜੀ ਲਾਈਵ ਚੱਲਦਾ, ਠੀਕ ਹੈ ਜੀ। ਤੇ ਵੀਰ ਸਾਡੇ ਖੇਡ ਰਹੇ ਆ। ਵੀਰ ਦੱਸਣਾ ਚਾਹੂਗੇ ਕੁਛ ਗਰਾਊਂਡ ਬਾਰੇ?
ਭਾਜੀ, ਇਹ ਬੁੱਢਾ ਦਲ ਦੀ ਗਰਾਊਂਡ ਆ ਜੀ।
ਬੁੱਢਾ ਦਲ ਦੀ?
ਬੁੱਢਾ ਦਲ ਫੁੱਟਬਾਲ ਕਲੱਬ, ਉਹਨਾਂ ਦੀ ਗਰਾਊਂਡ ਆ।
ਅੱਛਾ ਜੀ। ਹਾਂ, Goraya ਤੋਂ ਨਾ।
Goraya ਤੋਂ।
ਹਾਂ, ਇਹ ਕਿੰਨਾ ਚਿਰ ਹੋ ਗਿਆ ਭਾਜੀ ਬਣੀ ਨੂੰ?
ਇਹਨੂੰ ਹੋਏ 2 ਸਾਲ, ਤੀਜਾ ਚੱਲਦਾ ਪਿਆ।
ਹਾਂ, 2 ਸਾਲ, ਤੀਜਾ ਸਾਲ ਚੱਲਦਾ।
ਆਹ ਹੁਣ ਟੂਰਨਾਮੈਂਟ ਕਰਾ ਕੇ ਹਟੇ ਆ।
ਹਾਂ।
ਤੇ ਆਪਣੇ ਬਹਾਦਾ ਭਾਜੀ, ਸ਼ਾਮ ਭਾਜੀ, ਸਰਜੀਤ ਅੰਕਲ, ਇਹ ਮੇਨ ਬੰਦੇ ਆ ਆਪਣੇ Goraya ਤੋਂ।
ਹੂੰ ਹੂੰ ਅੱਛਾ ਜੀ, Goraya ਤੋਂ। ਸਹੀ ਹੈ ਜੀ।
ਇਹਨਾਂ ਦੇ ਯੋਗਦਾਨ ਨਾਲ, ਇਹਨਾਂ ਦੇ ਹਮਲੇ ਦੇ ਨਾਲ ਇਹ ਗਰਾਊਂਡ ਸ਼ੁਰੂ ਹੋਈ ਆ। ਛੱਪੜ ਸੀ ਪਹਿਲਾਂ ਇਹ ਸਾਰਾ, ਇਹ ਛੱਪੜ ਸੀਗਾ ਇਹ ਸਾਰਾ ਹੀ।
ਹਾਂ, ਅੱਛਾ ਜੀ। ਕੀ ਸੀ? ਅੱਛਾ ਜੀ, ਛੱਪੜ ਸੀ ਪਹਿਲਾਂ, ਹਨਾ।
ਹਾਂ, ਉਹਨਾਂ ਨੇ ਮਿਹਨਤ ਕਰਕੇ ਫਿਰ ਇਹ ਸਾਰਾ ਗਰਾਊਂਡ ਬਣਾਇਆ ਤੇ ਹੁਣ ਸ਼ਾਮ ਨੂੰ ਗੇਮ ਲੱਗਦੀ ਆ
ਤੇ ਹਾਂ, ਹੂੰ ਹੂੰ ਡੇਲੀ ਗੇਮ ਲੱਗਦੀ ਵੀਰੋ?
ਡੇਲੀ ਡੇਲੀ ਸ਼ਾਮ ਨੂੰ।
ਸਹੀ ਆ।
ਤੇ ਆ ਲਾਈਟਾਂ ਲਾਈਆਂ ਹੋਈਆਂ ਦੋਨੋਂ ਸਾਈਡਾਂ ਤੇ।
ਹਾਂ ਲੈ। ਨਹੀਂ, ਇੱਥੇ ਹੁਣ ਮੈਂ ਇਹ ਫੁੱਟਬਾਲ ਦੀ ਲੱਗਦੀ ਹੈ, ਬੈਟ ਬਾਲ ਦੀ?
ਫੁੱਟਬਾਲ ਜ਼ਿਆਦਾ ਮੇਨ ਫੁੱਟਬਾਲ ਆ ਜੀ।
ਅੱਛਾ ਜੀ, ਮੇਨ ਫੁੱਟਬਾਲ ਹੈ ਹਨਾ।
ਆਪਣੇ ਹੈ ਨਹੀਂ ਸੀਗਾ ਏਰੀਆ ਦੇ ਵਿੱਚ ਕੋਈ ਗਰਾਊਂਡ, ਡੱਲੇਵਾਲ ਜਾਣਾ ਪੈਂਦਾ ਸੀਗਾ।
ਹਾਂ, ਦੱਲੇ ਸਹੀ ਹੈ।
ਤੇ ਹੁਣ ਬੱਚੇ ਨਿਕਲਦੇ ਆ ਸ਼ਾਮ ਨੂੰ।
ਹਾਂ, ਸ਼ਾਮ ਨੂੰ ਨਿਕਲਦੇ, ਸਹੀ।
ਹਾਂਜੀ, ਕ੍ਰਿਕਟ ਵਾਲੇ ਕ੍ਰਿਕਟ ਖੇਡਦੇ ਆ।
ਹੂੰ
ਤੇ ਆ ਹੁਣ ਪੇਪਰਾਂ ਕਰਕੇ ਥੋੜਾ ਰਸ਼ ਘੱਟ ਹੈਗਾ, ਨਹੀਂ ਤਾਂ ਸੰਡੇ ਦਾ ਸਾਰੀ ਦਿਹਾੜੀ ਲੱਗੇ ਹੀ ਰਹਿੰਦੇ ਆ।
ਹੂੰ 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 ਨਾਲੇ ਇਹ ਵੀਰ ਇੱਦਾਂ ਇਹ ਚੀਜ਼ਾਂ ਬਣਨੀਆਂ ਚਾਹੀਦੀਆਂ ਸਾਡੇ ਪੰਜਾਬ ਦੇ ਵਿੱਚ, ਕਿਉਂਕਿ ਇਹ ਨਸ਼ੇ ਪੱਤੇ ਤੋਂ ਦੂਰ ਕਰਦੇ ਆ, ਕਿਉਂਕਿ ਇੱਧਰ ਧਿਆਨ ਜਾਊਗਾ ਫਿਰ ਕੋਈ ਨਸ਼ੇ ਪੱਤਿਆਂ ਨੂੰ ਜਾਂਦਾ ਨਹੀਂ।
ਹਾਂਜੀ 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 ਹਾਂਜੀ। ਹੁਣ ਮਾਰਚ ਵਿੱਚ ਫਿਰ ਟੂਰਨਾਮੈਂਟ ਕਰਾਉਣਾ ਇਹਨਾਂ ਨੇ।
ਹਾਂ
ਹਾਂਜੀ, ਇਹ ਪਿਛਲੇ 2 ਹਫ਼ਤੇ ਪਹਿਲਾਂ ਕਰਵਾਇਆ ਟੂਰਨਾਮੈਂਟ।
ਸਹੀ ਹੈ ਜੀ। ਤੇ ਬਾਕੀ ਨਿਆਣੇ ਖੇਡ ਰਹੇ ਆ ਵੀਰੋ, ਠੀਕ ਆ।
ਹਾਂਜੀ,
ਤੇ ਠੀਕ ਹੈ ਜੀ, ਤੇ ਹੋਰ ਤੁਹਾਨੂੰ ਦਿਖਾ ਦਿੰਦੇ ਆ ਕੋਈ, ਉੱਧਰ ਵੀ ਇੱਦਾਂ ਹੀ ਆ, ਠੀਕ ਹੈ ਜੀ। ਤੇ ਗਰਾਊਂਡ ਬਹੁਤ ਵੱਡੀ ਬਣਾਈ ਆ ਕਾਫੀ ਬਹੁਤ, ਠੀਕ ਹੈ ਜੀ, ਤੁਹਾਡੇ ਸਾਹਮਣੇ ਆ। ਤੁਰ ਕੇ ਤਾਂ ਟਾਈਮ ਬਹੁਤ ਲੱਗ ਜਾਣਾ, ਠੀਕ ਹੈ ਜੀ। ਭਾਈ ਇਹ ਕਿੰਨੇ ਸਕੁਏਅਰ ਫੁੱਟ ਆ ਇਹ? ਇਹ ਕਿੱਦਾਂ ਫੁੱਟ?
ਇਹਦੇ ਬਾਰੇ ਨਹੀਂ ਮੈਨੂੰ ਨੌਲੇਜ ਹੈਗੀ।
ਜਾਣੀ ਕਿ 30 ਤੋਂ ਉੱਤੇ ਹੋਊਗੀ, 40 ਤੋਂ ਨਾ 50, ਇਹ ਤਾਂ ਫਿਰ ਜ਼ਿਆਦਾ ਹੋਣੀ ਮੇਰੇ ਹਿਸਾਬ ਨਾਲ।
ਹਾਂਜੀ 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 ਹਾਂਜੀ। ਉੱਧਰ ਪਹਿਲਾਂ ਹਾਕੀ ਦੀ ਗੇਮ ਲੱਗਦੀ ਹੁੰਦੀ ਸੀ ਕਿਸੇ ਟਾਈਮ, ਤੇ ਹੁਣ ਇਹ ਫੁੱਲ ਹੀ ਆ।
ਅੱਛਾ ਜੀ, ਹਾਕੀ ਦੀ ਗੇਮ, ਹਾਂ।
ਉੱਧਰ ਨਿਆਣੇ ਕ੍ਰਿਕਟ ਖੇਡਦੇ ਹੁੰਦੇ ਆ, ਇੱਧਰ ਫੁੱਟਬਾਲ ਖੇਡਦੇ ਆ।
ਫੁੱਟਬਾਲ ਸਹੀ, ਉੱਧਰ ਕ੍ਰਿਕਟ, ਇੱਧਰ ਦੂਜੀ, ਹਾਂ ਸਹੀ ਆ।
ਹਾਂਜੀ,
ਤੇ ਉਹ ਛੱਪੜ ਲੱਗਦਾ ਵੀਰੋ, ਜਾ ਕੇ ਦੇਖੋ, ਠੀਕ ਹੈ ਜੀ। ਤੁਰਨੇ 'ਚ ਤਾਂ ਬਹੁਤ ਟਾਈਮ ਵੀਰੋ ਲੱਗ ਜਾਣਾ। ਆਹ ਦੇਖੋ ਸਾਰੇ ਫੁੱਟਬਾਲ ਦਾ ਬਣਾਇਆ ਆ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਠੀਕ ਹੈ। ਇੱਦਾਂ ਤੁਹਾਨੂੰ ਵਧੀਆ ਚੀਜ਼ਾਂ ਕੋਈ ਦਿਖਾਲਦੇ ਰਵਾਂਗੇ, ਠੀਕ।
ਸ਼ਾਮ ਨੂੰ, ਸਵੇਰੇ ਸ਼ਾਮ ਸੈਰ ਕਰਨ ਨੂੰ ਵੀ ਆਉਂਦੇ ਲੋਕੀ, ਸੈਰ ਕਰਦੇ ਆ।
ਅੱਛਾ, ਸੈਰ ਕਰਨ ਵੀ ਆਉਂਦੇ ਆ, ਹੈ ਨਾ?
ਹੁਣ ਸੈਰ ਕਰਨ ਨੂੰ ਵਧੀਆ ਹੋ ਗਿਆ।
ਹਾਂ ਸਹੀ ਹੈ, ਸਿਆਣੇ ਬੰਦੇ ਲਈ
ਹਾਂਜੀ, ਸਿਆਣੇ ਬੰਦੇ ਲਈ ਇੱਧਰ ਸੈਰ ਕਰਨ ਕੁਰਸੀਆਂ ਲੱਗੀਆਂ ਹੋਈਆਂ, ਬੈਠੋ ਆਪਣਾ ਆਰਾਮ ਕਰੋ।
ਸਹੀ ਆ। ਹਾਂ, ਕੁਰਸੀਆਂ ਵੀ ਲੱਗੀਆਂ ਹੋਈਆਂ ਵੀਰੋ, ਠੀਕ ਹੈ ਜੀ। ਤੇ ਵਧੀਆ ਸਿਸਟਮ ਹੈ, ਜਾਣੀ ਕਿ ਇੱਦਾਂ ਦੀਆਂ ਚੀਜ਼ਾਂ ਬਣਨੀਆਂ ਚਾਹੀਦੀਆਂ, ਠੀਕ ਹੈ ਜੀ। ਤੇ ਬਾਕੀ ਦੇਖ ਲਿਓ ਵੀਰੋ, ਸਾਡਾ ਇਹ ਹੈਗਾ PB 08 Param YouTube ਤੇ ਚੈਨਲ, ਠੀਕ ਹੈ।
ਠੀਕ ਹੈ ਜੀ।
ਸਰਚ ਮਾਰ ਕੇ ਲਾਈਵ ਚੱਲਦਾ ਹੋਣਾ, ਲਾਈਵ ਦੇਖ ਲਿਓ।
PB 08 ਪਰ।
ਹਾਂ Param, ਹਾਂ। ਤੇ ਬਹੁਤ ਹੀ ਵਧੀਆ ਗਰਾਊਂਡ ਆ ਵੀਰੋ ਇਹ, ਠੀਕ ਹੈ ਜੀ। ਤੇ Goraya ਸ਼ਹਿਰ ਦੀ ਇੱਦਾਂ ਦੀਆਂ ਚੀਜ਼ਾਂ ਸਾਨੂੰ ਚਾਹੀਦੀਆਂ, ਇਹ ਵੀ ਸਾਡੇ ਨਿਆਣਿਆਂ ਲਈ ਜਾਂ ਕਹਿ ਦਈਏ ਹੈ ਨਾ, ਨਵੀਂ ਆਉਣੇ ਵਾਲੀ ਪੀੜ੍ਹੀ ਲਈ ਸਾਨੂੰ ਚਾਹੀਦੀਆਂ ਇਹ ਚੀਜ਼ਾਂ। ਹਾਂ ਵੀ ਸਾਡਾ ਅਸੀਂ ਵੀ ਖੇਲਣ ਦੇ ਵਿੱਚ ਸਾਡੇ ਵੀ ਪੰਜਾਬ ਨੰਬਰ 1 'ਤੇ ਆ ਸਾਡਾ ਏਰੀਆ, ਜਿੱਦਾਂ ਕਹਿ ਦਈਏ ਪੰਜਾਬ ਸਾਡਾ ਖੇਲਣ ਦੇ ਵਿੱਚ ਪੂਰਾ, ਤਾਂ ਉੱਦਾਂ ਇੰਡੀਆ ਖੇਲਣ ਦੇ ਆਪਣਾ ਸਾਰਾ ਹੀ ਇੱਕੋ ਹੀ ਆ। ਤੇ ਠੀਕ ਆ, ਸਾਡੇ ਸਾਹਮਣੇ ਆ,
ਹੁਣ ਮਠਾਈ ਵਾਲੀ ਦੁਕਾਨ ਤੇ ਜਾਣਾ, ABH ਦੀ ਕਹਿੰਦੇ ਮਸ਼ਹੂਰ ਦੁਕਾਨ ਕਰਾਏ।
ਸਹੀ ਆ। ਹੁਣ ਆਪਾਂ ਜਾ ਰਹੇ ਹਾਂ ਵੀਰੋ ਮਠਿਆਈ ਵਾਲੀ ਦੁਕਾਨ ਤੇ, ਕਿਹੜੀ ਆ?
ABH
ABH ਤੇ, ਠੀਕ ਹੈ ਜੀ। ਤੇ ਬਹੁਤ ਹੀ ਮਸ਼ਹੂਰ ਦੁਕਾਨ ਆ, ਮੈਂ ਲਾਉਂਦਾ ਸੀ। ਹੁਣ ਆਪਾਂ ਦੁਕਾਨ ਤੇ ਜਾ ਰਹੇ ਹਾਂ ABH, ABH,
ABH ਅੰਮ੍ਰਿਤਸਰੀਆਂ ਦੀ।
ਹਾਂ ਅੰਬਰਸਰੀਆਂ ਦੀ, ਠੀਕ ਹੈ ਜੀ। ਤੇ ਮਠਿਆਈ ਦੀ ਦੁਕਾਨ ਵੀਰਾਂ ਦੀ, ਉਹ ਵੀ ਤੁਹਾਨੂੰ ਦਿਖਾਲਦੇ ਆ ਸਾਰੀ, ਠੀਕ ਹੈ ਜੀ। ਤੇ ਹਵਾ ਪੈਂਦੀ ਹੋਣੀ ਉਹਲੇ, ਸੌਰੀ।